ਲਓ ਜੀ, ਅੱਜ ਅਸੀਂ ਗਏ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦਰਸ਼ਨ ਕਰਨ। ਸਭ ਤੋਂ ਪਹਿਲਾਂ ਆਪਾਂ ਦਰਸ਼ਨ ਗੁਰਦੁਆਰਾ ਤੰਬੂ ਅਤੇ ਗੁਰਦੁਆਰਾ ਮਾਤਾ ਭਾਗ ਕੌਰ ਜੀ ਦੇ, ਤੇ ਇੱਧਰ ਲਿਖਿਆ ਪਿਆ ਜੀ ਮਾਤਾ ਕੌ- ਭਾਗ ਕੌਰ ਜੀ ਦਾ ਇਤਿਹਾਸ। ਤੇ ਫਿਰ ਆਪਾਂ ਆ ਗਏ ਮੇਨ, ਫਿਰ ਆਪਾਂ ਦਰਸ਼ਨ ਕੀਤੇ ਮੇਨ ਦਰਬਾਰ ਸਾਹਿਬ। ਚੱਲਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ, ਤੁਸੀਂ ਵੀ ਕਰੋ ਦਰਸ਼ਨ। ਇਸ ਵਣ ਦੇ ਦਰਖਤ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ ਤੇ ਬਹੁਤ ਪੁਰਾਤਨ ਵਣ ਆ। ਦਰਸ਼ਨ ਕਰੋ। ਫਿਰ ਆਪਾਂ ਪਹੁੰਚੇ ਗੁਰਦੁਆਰਾ ਸ਼ਹੀਦਗੰਜ ਸਾਹਿਬ। ਪਹਿਲਾਂ ਆਪਾਂ ਟੇਕਿਆ ਨਿਸ਼ਾਨ ਸਾਹਿਬ ਤੇ ਮੱਥਾ, ਤੇ ਹੁਣ ਚੱਲਦੇ ਹਾਂ ਅੰਦਰ ਦਰਸ਼ਨ ਕਰਨ। ਤੇ ਤੁਸੀਂ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਵੀਡੀਓ ਬਣਾਉਣ ਦੀ ਮਨਾਹੀ ਸੀ, ਇਸ ਕਾਰਨ ਆਪਾਂ ਵੀਡੀਓ ਨਹੀਂ ਬਣਾਈ। ਤੇ ਇੱਧਰ ਤਲਾਅ ਚੈੱਕ ਕਰ ਸਕਦੇ ਹਾਂ, ਬਹੁਤ ਵੱਡਾ ਗੁਰਦੁਆਰਾ ਸਾਹਿਬ ਦਾ। ਲਓ, ਹੁਣ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕਰ ਲਏ ਤੇ ਫੁੱਲ ਵਲੌਗ ਆਪਣੇ YouTube channel ਤੇ ਤੁਹਾਨੂੰ ਮਿਲ ਜੂਗਾ। ਤੇ ਹੁਣ ਆਪਾਂ ਚੱਲਦੇ ਹਾਂ ਘਰੇ ਤੇ ਮਿਲਦੇ ਹਾਂ ਨੈਕਸਟ ਵਲੌਗ 'ਚ। Bye bye.